ਲਗਭਗ ਪੰਦਰਾਂ ਸਾਲ ਇੱਥੇ ਕੰਮ ਕਰਦਿਆਂ ਨੂੰ ਹੋ ਗਏ ਆ। ਮੈਂ ਉਸ ਸਮੇਂ ਕੰਮ ਕੀਤਾ ਜਦੋਂ ਸੱਤ ਹਜ਼ਾਰ ਮਿਲ ਰਿਹਾ ਸੀ ਤੇ ਅੱਜ ਹੁਣ ਜਿੰਨਾ ਵੀ ਸਾਨੂੰ ਮਿਲ ਰਿਹਾ ਥੋੜ੍ਹਾ ਬਹੁਤਾ, ਜਿੰਨਾ ਸਾਡਾ ਗੁਜ਼ਾਰਾ ਵੀ ਨਹੀਂ ਚੱਲਦਾ। ਤੇ ਉਸ ਕਰਕੇ ਅੱਜ ਅਸੀਂ ਕੈਂਡਲ ਮਾਰਚ ਰੋਸ ਵਜੋਂ ਕਰ ਰਹੇ ਹਾਂ, ਕਿਉਂਕਿ ਰੋਸ ਇਸ ਗੱਲ ਦਾ ਹੈ ਵੀ ਸਰਕਾਰ ਸਾਨੂੰ ਸਾਡੀ ਨੌਕਰੀ ਤੋਂ ਲਾਹ ਰਹੀ ਹੈ। ਸਰਕਾਰ ਸਾਨੂੰ ਸਾਡੀ ਨੌਕਰੀ ਤੋਂ ਲਾਹ ਰਹੀ ਹੈ। ਕਿਉਂ ਲਾਹ ਰਹੀ ਹੈ? ਉਹ ਕਹਿੰਦੇ ਤੁਸੀਂ ਗੈਸਟ ਫੈਕਲਟੀ ਹੋ, ਤੁਹਾਨੂੰ ਗੈਸਟ ਰੱਖਿਆ। ਥੋੜ੍ਹੇ ਦਿਨ ਦਾ ਹੀ ਹੁੰਦਾ, ਵੀਹ ਵੀਹ ਸਾਲਾਂ ਦੇ ਗੈਸਟ ਗੈਸਟ ਥੋੜ੍ਹੇ ਦਿਨ ਦਾ ਹੀ ਹੁੰਦਾ, ਵੀਹ ਵੀਹ ਸਾਲਾਂ ਦੇ ਗੈਸਟ।
ਉਸ ਵੇਲੇ ਦੀ ਰਹੀ ਜਦੋਂ ਅੱਧੀ ਰਾਤ ਨੂੰ ਜੁਆਇਨਿੰਗ ਹੋਣ ਤੋਂ ਬਾਅਦ ਤੇ ਸਾਡੇ ਜਾਣੀ ਕਿ ਜਿਹੜੇ ਜਿੱਥੇ ਸਾਡੇ ਸਾਥੀ ਕੰਮ ਕਰ ਰਹੇ ਸੀਗੇ, ਆਲਰੇਡੀ ਪੋਸਟ ਇੱਕ ਸੀ, ਤੇ ਉੱਥੇ ਉਹਨਾਂ ਨੇ ਨਵੇਂ ਜਿਹੜੇ ਸਾਥੀ ਭਰਤ ਭਰਤੀ ਭਰਤੀ ਕਰ ਦਿੱਤੇ। ਸਾਨੂੰ ਨਵੀਂ ਭਰਤੀ ਤੋਂ ਕੋਈ ਆਬਜੈਕਸ਼ਨ ਨਹੀਂ, ਪਰ ਸਾਨੂੰ ਆਪਦੀਆਂ ਜਿਹੜੀਆਂ ਨੌਕਰੀਆਂ ਸਾਡੀਆਂ ਉਹ ਸੁਰੱਖਿਅਤ ਚਾਹੀਦੀਆਂ ਨੇ।
ਸਰਕਾਰੀ ਕਾਲਜ ਹੈ ਤੇ ਸਰਕਾਰ ਨੇ ਪੂਰੀਆਂ ਕਰਨੀਆਂ ਉਹ, ਤੇ ਇਸ ਲਈ ਨਾ ਤਾਂ ਸਾਨੂੰ ਉਹ ਫੰਡ ਦਿੱਤੇ ਗਏ, ਕੋਈ ਸਾਡੇ ਕੋਲ ਸੈਂਕਸ਼ਨਸ ਨਹੀਂ ਆਈਆਂ ਕਿ ਅਸੀਂ ਕੋਈ ਲੈਬ ਦੇ ਸਮਾਨ ਖਰੀਦੀਏ ਕਰਦੇ। ਤੇ ਇਹ ਕਿ ਇਸ ਸਾਲ ਪਹਿਲਾਂ ਤਾਂ ਇਹ ਸਰਕਾਰੀ ਸੀਗੀ bsc_agriculture, ਪਰ ਇਸ ਸਾਲ ਇਹਨਾਂ ਨੇ ਐਚ I S ਵਿੱਚ ਕਰਤੀ, ਯਾਨੀ ਕਿ ਉਹ ਪ੍ਰਾਈਵੇਟ ਹੋ ਗਈ। ਤੇ ਇਹਦੇ ਨਾਲ ਕੀ ਹੋਇਆ ਕਿ ਫੀਸਾਂ ਵੀ ਹੈ ਉਹ ਕਿੱਥੇ ਦਾ ਸਾਲ ਦੇ ਵਿੱਚ ਬੱਚੇ ਨੇ ਦਸ ਹਜ਼ਾਰ ਵਿੱਚ ਕਰ ਲੈਣਾ ਤੇ ਕਿੱਥੇ ਹੁਣ ਅੱਸੀ ਹਜ਼ਾਰ ਇੱਕ ਸਾਲ ਦਾ ਹੋਇਆ ਪਿਆ। ਸੱਠ ਸੀਟਾਂ ਹੋਣ ਦੇ ਬਾਵਜੂਦ ਇਸ ਟਾਈਮ ਸਿਰਫ ਉੱਨੀ ਬੱਚੇ ਦਾਖਲ ਹੋਏ। ਸੱਠ ਸੀਟਾਂ ਹੋਣ ਦੇ ਬਾਵਜੂਦ ਇਸ ਟਾਈਮ ਸਿਰਫ ਉੱਨੀ ਬੱਚੇ ਦਾਖਲ ਹੋਏ। ਸੱਠ ਸੀਟਾਂ ਹੋਣ ਦੇ ਬਾਵਜੂਦ ਇਸ ਟਾਈਮ ਸਿਰਫ ਉੱਨੀ ਬੱਚੇ ਦਾਖਲ ਹੋਏ।
ਸਰਕਾਰੀ ਬ੍ਰਿਜਿੰਦਰਾ ਕਾਲਜ ਫ਼ਰੀਦਕੋਟ ਦੇ ਸਰਕਾਰੀ ਕਾਲਜ ਦੇ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰਾਂ ਨੇ ਨੌਕਰੀ ਦੀ ਸੁਰੱਖਿਆ ਦੀ ਮੰਗ ਨੂੰ ਲੈ ਕੇ ਅੱਜ ਸ਼ਹਿਰ ਦੇ ਅੰਦਰ ਮੋਮਬੱਤੀ ਮਾਰਚ ਕੱਢਿਆ ਗਿਆ। ਪ੍ਰੋਫੈਸਰਾਂ ਨੇ ਕਿਹਾ ਕਿ ਇਹ ਮਾਰਚ ਸਰਕਾਰ ਦੀਆਂ ਨੀਤੀਆਂ ਵਿਰੁੱਧ ਗੁੱਸਾ ਜ਼ਾਹਿਰ ਕਰਦਿਆਂ ਕੱਢਿਆ ਗਿਆ ਹੈ।
ਸਿੱਖਿਆ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਹੇਰਾ ਫੇਰੀ ਚਾਰ ਸੌ ਵੀਹ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ।
ਮੇਰਾ ਨਾਮ ਡਾਕਟਰ ਸੁਰਿੰਦਰ ਕੌਰ ਹੈ ਤੇ ਮੈਂ ਗੌਰਮੈਂਟ ਬਰਜਿੰਦਰਾ ਕਾਲਜ ਵਿੱਚ ਬਤੌਰ ਪੰਜਾਬੀ ਅਸਿਸਟੈਂਟ ਪ੍ਰੋਫੈਸਰ ਵਜੋਂ ਕੰਮ ਕਰ ਰਹੀ ਹਾਂ ਤੇ ਮੈਨੂੰ ਲਗਭਗ ਪੰਦਰਾਂ ਸਾਲ ਇੱਥੇ ਕੰਮ ਕਰਦਿਆਂ ਨੂੰ ਹੋ ਗਏ ਆ।
ਹਾਂਜੀ, ਅੱਛਾ ਜੀ, ਅੱਛਾ।
ਮੈਂ ਉਸ ਸਮੇਂ ਕੰਮ ਕੀਤਾ ਜਦੋਂ ਸੱਤ ਹਜ਼ਾਰ ਮਿਲ ਰਿਹਾ ਸੀ ਤੇ ਅੱਜ ਹੁਣ ਜਿੰਨਾ ਵੀ ਸਾਨੂੰ ਮਿਲ ਰਿਹਾ ਥੋੜ੍ਹਾ ਬਹੁਤਾ, ਜਿੰਨਾ ਸਾਡਾ ਗੁਜ਼ਾਰਾ ਵੀ ਨਹੀਂ ਚੱਲਦਾ। ਤੇ ਉਸ ਕਰਕੇ ਅੱਜ ਅਸੀਂ ਕੈਂਡਲ ਮਾਰਚ ਰੋਸ ਵਜੋਂ ਕਰ ਰਹੇ ਹਾਂ, ਕਿਉਂਕਿ ਰੋਸ ਇਸ ਗੱਲ ਦਾ ਵੀ ਸਰਕਾਰ ਸਾਨੂੰ ਸਾਡੀ ਨੌਕਰੀ ਤੋਂ ਲਾਹ ਰਹੀ ਹੈ। ਕਿਉਂ ਲਾਹ ਰਹੀ ਹੈ? ਉਹ ਕਹਿੰਦੇ ਤੁਸੀਂ ਗੈਸਟ ਫੈਕਲਟੀ ਹੋ, ਤੁਹਾਨੂੰ ਗੈਸਟ ਰੱਖਿਆ ਸੀ ਤੇ ਗੈਸਟ ਥੋੜ੍ਹੇ ਦਿਨ ਦਾ ਹੀ ਹੁੰਦਾ, ਵੀਹ ਵੀਹ ਸਾਲਾਂ ਦੇ ਗੈਸਟ ਨਹੀਂ ਹੁੰਦੇ। ਇਸ ਕਰਕੇ ਰੋਸ ਵਜੋਂ ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਹਾਂ ਵੀ ਸਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਕੀਤਾ ਜਾਵੇ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਮੈਂ ਮੰਗ ਇਹ ਕਰਦੀ ਹਾਂ ਕਿ ਪਹਿਲਾਂ ਸਾਡੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ, ਕਿਉਂਕਿ ਸਾਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ, ਸਾਡੇ ਕੋਲ ਐਕਸਪੀਰੀਅੰਸ ਵੀ ਹੈ। ਅਸੀਂ ਕਾਲਜ ਦੇ ਹਰ ਕੰਮ 'ਚ ਹਿੱਸਾ ਲਿਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਭਾਵੇਂ ਉਹ ਐਡਮਿਸ਼ਨ ਦਾ ਹੋਵੇ, ਭਾਵੇਂ ਕਾਲਜ ਪੜ੍ਹਾਉਣ ਦਾ ਕੰਮ ਹੈ, ਭਾਵੇਂ ਕੋਈ ਹੋਰ ਐਕਟੀਵਿਟੀ ਦਾ ਕੰਮ ਹੈ, ਅਸੀਂ ਸਾਰੇ ਕੰਮਾਂ 'ਚ ਪੂਰਾ ਹਿੱਸਾ ਲਿਆ। ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਸਰਕਾਰ ਸਾਨੂੰ ਪੱਕਿਆਂ ਕਰੇ, ਸਾਡੀ ਨੌਕਰੀ ਨੂੰ ਸੁਰੱਖਿਅਤ ਕਰੇ। ਸਾਡੀ ਜਿਹੜੀ ਉਮਰ ਹੱਦ ਪਾਰ ਹੋਣ ਵਾਲੀਆਂ ਹੋ ਹੋ ਚੁੱਕੀਆਂ ਨੇ, ਪਾਰ ਹੋਣ ਵਾਲੀਆਂ ਨਹੀਂ, ਹੋ ਚੁੱਕੀਆਂ ਨੇ ਸਾਡੀਆਂ ਉਮਰ ਹੱਦਾਂ ਪਾਰ, ਤੇ ਸਾਨੂੰ ਅਠਵੰਜਾ ਸਾਲ ਦੀ ਨੌਕਰੀ ਸਾਡੀ ਸੁਰੱਖਿਅਤ ਕੀਤੀ ਜਾਵੇ।
ਹਾਂਜੀ ਸਰ।
ਮੈਂ ਪ੍ਰੋਫੈਸਰ ਪਵਿੱਤਰ ਸਿੰਘ, ਅਸੀਂ ਸੰਯੁਕਤ ਫਰੰਟ ਤੋਂ ਇਕੱਠੇ ਹੋਏ ਗੈਸਟ ਫੈਕਲਟੀ ਲੈਕਚਰਰ। ਅਸੀਂ ਪਿਛਲੇ ਸਮੇਂ ਵਿੱਚ ਅਲੱਗ-ਅਲੱਗ ਸਰਕਾਰਾਂ ਦੇ ਕੰਮ ਉਹਨਾਂ ਦੇ ਹੇਠ ਕੀਤਾ। ਅਸੀਂ ਦਿੱਲੀ ਮਾਡਲ ਨੂੰ ਵੇਖਦੇ ਹਾਂ, ਅਰਵਿੰਦ ਕੇਜਰੀਵਾਲ ਦੀ ਜਿਹੜੀ ਸਿੱਖਿਆ ਨੀਤੀ ਉਸ ਤੋਂ ਪ੍ਰਭਾਵਿਤ ਹੁੰਦਿਆਂ, ਮਨੀਸ਼ ਸਿਸੋਦੀਆ ਦੇ ਸਿੱਖਿਆ ਨੀਤੀ ਦੇ ਮਾਡਲ ਤੋਂ ਪ੍ਰਭਾਵਿਤ ਹੁੰਦਿਆਂ ਪੰਜਾਬ ਵਿੱਚ ਪਿਛਲੇ ਇੱਕ ਦਹਾਕੇ ਤੋਂ ਆਮ ਆਦਮੀ ਪਾਰਟੀ ਦਾ ਅਸੀਂ ਸਮਰਥਨ ਕਰਦੇ ਰਹੇ ਹਾਂ ਤੇ ਜਿਹੜੀਆਂ ਮੌਜੂਦਾ ਸਰਕਾਰਾਂ ਉਸ ਵੇਲੇ ਹੁੰਦੀਆਂ ਸੀ ਉਹਨਾਂ ਦਾ ਵਿਰੋਧ ਕਰਦੇ ਰਹੇ, ਕਿਉਂਕਿ ਉਹਨਾਂ ਨੂੰ ਸਾਡਾ ਮਿਹਨਤਾਨਾ ਕਦੇ ਵੀ ਨਹੀਂ ਦਿੱਤਾ। ਤੇ ਸਾਡੇ ਉਸ ਸੰਘਰਸ਼ ਦੇ ਵਿੱਚ ਅੱਜ ਦੇ ਮੌਜੂਦਾ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ, ਵਿੱਤ ਮੰਤਰੀ ਚੀਮਾ ਸਾਹਿਬ ਤੇ ਸਾਰੇ ਵਿਧਾਇਕ ਅਲੱਗ-ਅਲੱਗ ਸਮੇਂ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ। ਉਹਨਾਂ ਦੀਆਂ ਸਾਰੀਆਂ ਆਡੀਓ ਵੀਡੀਓ ਸਾਡੇ ਕੋਲ ਸਾਰਾ ਕੁਝ ਉਸ ਤਰ੍ਹਾਂ ਹੀ ਪਿਆ। ਤੇ ਜਦੋਂ ਇਨਸਾਨ ਸਾਡੇ ਨਾਲ ਆ ਕੇ ਬੈਠ ਗਏ ਤੇ ਸਾਨੂੰ ਲੱਗਾ ਵੀ ਹਾਂ, ਆਉਣ ਵਾਲੇ ਸਮੇਂ ਵਿੱਚ ਇਹ ਸਾਡਾ ਕੱਲ੍ਹ ਨੂੰ ਬਹੁਤ ਬਿਹਤਰ ਕਰਨਗੇ ਤੇ ਸਵਾਰਨਗੇ। ਤੇ ਹੋਇਆ ਵੀ ਕੁਝ ਇਸ ਤਰ੍ਹਾਂ ਹੀ, ਜਦੋਂ ਇਹਨਾਂ ਦੀ ਸਰਕਾਰ ਬਣੀ ਤੇ ਸ਼ੁਰੂਆਤੀ ਸਮੇਂ ਦੇ ਵਿੱਚ ਹੀ ਪਹਿਲੇ ਆਪਣੇ ਟੀਚਰ ਡੇ ਤੇ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਸਾਡੇ ਮਿਹਨਤਾਨੇ ਵਿੱਚ ਵਾਧਾ ਕੀਤਾ ਤੇ ਸਾਨੂੰ ਦੋ ਸਾਲ ਦਾ ਸਮਾਂ ਦਿੱਤਾ ਵੀ ਤੁਸੀਂ ਜੋ ਸਾਥੀ ਸਾਡੇ ਕੋਲ ਜੋ ਵਿੱਦਿਅਕ ਯੋਗਤਾ ਨਹੀਂ ਪੂਰੀਆਂ ਕਰਦੇ ਹੋ ਕਰਕੇ ਤੇ ਇੱਕ ਪ੍ਰੋਪਰ ਤੁਹਾਡੀ ਇੱਕ ਪਾਲਿਸੀ ਲਿਆ ਕੇ ਤੁਹਾਨੂੰ ਰੈਗੂਲਾਈਜੇਸ਼ਨ ਵਿੱਚ ਕਰ ਦਿੱਤਾ ਜਾਵੇ। ਤੇ ਅਸੀਂ ਉਸੇ ਉਹਨਾਂ ਦੇ ਬੋਲਾਂ ਦੇ ਫੁੱਲ ਚੜਾਏ ਤੇ ਦੋ ਤੋਂ ਢਾਈ ਸਾਲ ਦਰਮਿਆਨ ਅਸੀਂ ਇੱਕ ਵੀ ਰੋਸ ਮੁਜ਼ਾਹਰਾ ਸਰਕਾਰ ਖਿਲਾਫ ਨਹੀਂ ਕੀਤਾ, ਕਿਉਂਕਿ ਸਾਨੂੰ ਕਿਤੇ ਵੀ ਨਹੀਂ ਲੱਗਾ ਕਿ ਇਹ ਸਰਕਾਰ ਵਾਅਦਾ ਖਿਲਾਫੀ ਕਰੇਗੀ। ਹੁਣ ਜਦੋਂ ਗਿਆਰਾਂ ਅਠਵੰਜਾ ਡਬਲ ਬੈਂਚ ਤੋਂ ਕੇਸ ਜਿੱਤੇ, ਸਾਨੂੰ ਉਸ ਸਮੇਂ ਵੀ ਬਿਲਕੁਲ ਨਹੀਂ ਇਸ ਗੱਲ ਦੀ ਭਿਣਕ ਪਈ ਕਿ ਸਰਕਾਰ ਵਾਅਦਾ ਖਿਲਾਫੀ ਕਰੇਗੀ, ਕਿਉਂਕਿ ਅਸੀਂ ਅਲੱਗ-ਅਲੱਗ ਵਿਧਾਇਕਾਂ ਕੋਲੇ ਗਏ, ਉਹਨਾਂ ਤੋਂ ਫੋਨ ਕਰਵਾਏ ਤੇ ਸਿੱਖਿਆ ਮੰਤਰੀ ਜੀ ਨੇ ਆਨਲਾਈਨ ਸਾਨੂੰ ਇਹ ਆਖਿਆ ਕਿ ਗੈਸਟ ਫੈਕਲਟੀ ਦੇ ਪਾਰਟ ਟਾਈਮਰ ਲੈਕਚਰਾਰ ਨੇ ਜਿਹੜੇ, ਉਹਨਾਂ ਨੂੰ ਕਿਤੇ ਵੀ ਨਹੀਂ ਸ਼ਿਫਟ ਕੀਤਾ ਜਾਵੇਗਾ, ਉਹਨਾਂ ਦੀ ਨੌਕਰੀ ਨਹੀਂ ਖੋਹੀ ਜਾਵੇਗੀ, ਸਗੋਂ ਉਹਨਾਂ ਦਾ ਤਾਂ ਇੱਕ ਪ੍ਰੋਪਰ ਕਾਡਰ ਤਿਆਰ ਹੋ ਰਿਹਾ, ਉਹਨਾਂ ਲਈ ਪਾਲਿਸੀ ਤਿਆਰ ਹੋ ਰਹੀ ਹੈ ਜੋ ਭਵਿੱਖ ਵਿੱਚ ਉਹਨਾਂ ਦਾ ਜਿਹੜਾ ਆਉਣ ਵਾਲਾ ਸਮਾਂ ਹੋਰ ਬਿਹਤਰ ਹੋਵੇਗਾ। ਪਰ ਹੈਰਾਨੀ ਉਸ ਵੇਲੇ ਦੀ ਰਹੀ ਜਦੋਂ ਅੱਧੀ ਰਾਤ ਨੂੰ ਜੁਆਇਨਿੰਗ ਹੋਣ ਤੋਂ ਬਾਅਦ ਤੇ ਸਾਡੇ ਜਾਣੀ ਕਿ ਜਿਹੜੇ ਜਿੱਥੇ ਸਾਡੇ ਸਾਥੀ ਕੰਮ ਕਰ ਰਹੇ ਸੀਗੇ ਆਲਰੇਡੀ ਪੋਸਟ ਇੱਕ ਸੀ, ਤੇ ਉੱਥੇ ਉਹਨਾਂ ਨੇ ਨਵੇਂ ਜਿਹੜੇ ਸਾਥੀ ਭਰਤ ਭਰਤੀ ਕਰ ਦਿੱਤੇ। ਸਾਨੂੰ ਨਵੀਂ ਭਰਤੀ ਤੋਂ ਕੋਈ ਆਬਜੈਕਸ਼ਨ ਨਹੀਂ, ਪਰ ਸਾਨੂੰ ਆਪਦੀਆਂ ਜਿਹੜੀਆਂ ਨੌਕਰੀਆਂ ਸਾਡੀਆਂ ਉਹ ਸੁਰੱਖਿਅਤ ਚਾਹੀਦੀਆਂ ਨੇ। ਇਸ ਲਈ ਅਸੀਂ ਆਪਣੇ ਮੁੱਖ ਮੰਤਰੀ ਨੂੰ, ਸਿੱਖਿਆ ਮੰਤਰੀ ਨੂੰ, ਵਿੱਤ ਮੰਤਰੀ ਨੂੰ ਅਸੀਂ ਨਿਮਰਤਾ ਸਹਿਤ ਅੱਜ ਕੈਂਡਲ ਮਾਰਚ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਤੁਸੀਂ ਸਾਢੇ ਅੱਠ ਸੌ ਪਰਿਵਾਰ ਦਾ ਢਿੱਡ ਤੇ ਲੱਤ ਨਾ ਮਾਰੋ। ਸਾਡੇ ਨਾਲ ਤੁਸੀਂ ਜਿਵੇਂ ਪਿੱਛੇ ਖੜ੍ਹੇ ਸੀ, ਉਹਨਾਂ ਆਪਣੇ ਬੋਲਾਂ ਦੇ ਫੁੱਲ ਚੜਾਓ ਤੇ ਸਾਡੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰੋ, ਵਾਅਦਾ ਖਿਲਾਫੀ ਨਾ ਕਰੋ, ਕਿਉਂਕਿ ਅਸੀਂ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਤੇ ਹੀ ਬੋਲ ਬੋਲਾਂ ਤੇ ਹੀ ਫੁੱਲ ਚੜਾਉਂਦੇ ਹੋਏ ਤੁਹਾਡੀ ਸਰਕਾਰ ਨੂੰ ਪੂਰਾ ਸਮਰਥਨ ਦਿੱਤਾ ਤੇ ਤੁਸੀਂ ਸੱਤਾ ਵਿੱਚ ਆਉਂਦਿਆਂ ਹੋਇਆਂ ਇਸ ਤਰ੍ਹਾਂ ਦੀ ਬੇਰੁਖੀ ਕਰਕੇ ਆਪਣੇ ਵਾਅਦਿਆਂ ਤੋਂ ਨਾ ਮੁੱਕਰੋ।
ਕੋਈ ਬੀਐਸਸੀ ਦੀ ਐਗਰੀਕਲਚਰ ਦੀ ਜਿਹੜੀ ਪੜ੍ਹਾਈ ਆ, ਉਹਦੇ ਵਿੱਚ ਵੀ ਕੋਈ ਬਦਲਾਅ ਕੀਤਾ ਗਿਆ ਜੀ?
ਧੰਨਵਾਦ। ਨਹੀਂ, ਇਸ ਬਾਰੇ ਮੈਨੂੰ ਜ਼ਿਆਦਾ ਨਹੀਂ ਪਤਾ, ਉਹ ਸਾਡੇ ਉਸ ਡਿਪਾਰਟਮੈਂਟ ਦੇ ਸਾਥੀ ਜਾਂ ਪ੍ਰੋਫੈਸਰ ਸਾਹਿਬਾਨ ਦੱਸ ਸਕਦੇ ਨੇ ਤੇ ਉਹ ਤੁਸੀਂ ਉਹਨਾਂ ਨਾਲ ਗੱਲ ਕਰਕੇ ਇਹ ਗੱਲ ਕਲੀਅਰ ਕਰ ਸਕਦੇ। ਸਾਥੀ ਨਾਲ ਨੇ, ਉਹ ਤੁਹਾਨੂੰ ਇਸ ਬਾਰੇ ਬਿਹਤਰ ਦੱਸ ਸਕਦੇ।
ਮੈਂ ਪ੍ਰੋਫੈਸਰ ਦੀਪਿੰਦਰਜੀਤ ਹਾਂ, ਐਗਰੀਕਲਚਰ ਡਿਪਾਰਟਮੈਂਟ, ਤੇ ਪਿਛਲੇ ਵੀਹ ਸਾਲਾਂ ਤੋਂ ਮੈਂ as a guest faculty lecturer ਕੰਮ ਕਰ ਰਹੀ। ਤੇ bsc_agriculture ਦਾ ਵੀ ਵਿੱਚ ਦੀ ਬਹੁਤ ਮੁੱਦਾ ਉੱਠਦਾ ਰਿਹਾ, ਇਹਨਾਂ ਨੇ ਵਿੱਚ ਦੀ ਬੰਦ ਕਰਤੀ ਸੀ, ਕਹਿ ਕੇ ਵੀ ਕੰਡੀਸ਼ਨਸ ਪੂਰੀਆਂ ਨਹੀਂ ਕਰਦੇ, ਪਰ ਸਰਕਾਰੀ ਕਾਲਜ ਹੈ ਤੇ ਸਰਕਾਰ ਨੇ ਪੂਰੀਆਂ ਕਰਨੀਆਂ ਉਹ। ਤੇ ਇਸ ਲਈ ਨਾ ਤਾਂ ਸਾਨੂੰ ਉਹ ਫੰਡ ਦਿੱਤੇ ਗਏ, ਕੋਈ ਸਾਡੇ ਕੋਲ ਸੈਂਕਸ਼ਨਸ ਨਹੀਂ ਆਈਆਂ ਕਿ ਅਸੀਂ ਕੋਈ ਲੈਬ ਦੇ ਸਮਾਨ ਖਰੀਦੀਏ ਕਰਦੇ। ਤੇ ਇਹ ਕਿ ਇਸ ਸਾਲ ਪਹਿਲਾਂ ਤਾਂ ਇਹ ਸਰਕਾਰੀ ਸੀਗੀ bsc_agriculture, ਪਰ ਇਸ ਸਾਲ ਇਹਨਾਂ ਨੇ ਐਚ I S ਵਿੱਚ ਕਰਤੀ, ਯਾਨੀ ਕਿ ਉਹ ਪ੍ਰਾਈਵੇਟ ਹੋ ਗਈ। ਤੇ ਇਹਦੇ ਨਾਲ ਕੀ ਹੋਇਆ ਕਿ ਫੀਸਾਂ ਵੀ ਹੈ ਉਹ ਕਿੱਥੇ ਦਾ ਸਾਲ ਦੇ ਵਿੱਚ ਬੱਚੇ ਨੇ ਦਸ ਹਜ਼ਾਰ ਵਿੱਚ ਕਰ ਲੈਣਾ ਤੇ ਕਿੱਥੇ ਹੁਣ ਅੱਸੀ ਹਜ਼ਾਰ ਇੱਕ ਸਾਲ ਦਾ ਹੋਇਆ ਪਿਆ, ਤੇ ਬੱਚੇ ਇੰਨੀਆਂ ਫੀਸਾਂ ਭਰ ਨਹੀਂ ਸਕਦੇ। ਤੇ ਇਸ ਇਸ ਸਾਲ ਸਾਡੇ ਕੋਲ ਦਾਖਲੇ ਵੀ ਬਹੁਤ ਹੀ ਘੱਟ ਆਏ ਆ। ਸੱਠ ਸੀਟਾਂ ਹੋਣ ਦੇ ਬਾਵਜੂਦ ਇਸ ਟਾਈਮ ਸਿਰਫ ਉੱਨੀ ਬੱਚੇ ਦਾਖਲ ਹੋਏ ਆ ਸਾਡੇ ਕੋਲ।